Dr. Gouravjeet. ਇਸ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਵੀ ਜਿਹੜੇ ਬੂਟਿਆਂ ਨੂੰ ਸੁੰਡੀ ਖਾ ਗਈ, ਉਸ ਤੋਂ ਬਾਅਦ ਉਹ ਬੂਟਿਆਂ ਦਾ ਕੀ ਬਣਿਆ, ਤੇ ਜਾਂ ਇਸ ਤਰ੍ਹਾਂ ਕਹਿ ਲਈਏ ਵੀ ਕੁਦਰਤ ਆਪਣੇ ਆਪ ਨੂੰ ਕੁਦਰਤੀ ਤੌਰ ਤੇ ਕਣਕ ਹੈ ਜਿਹੜੀ ਉਹ ਆਪਣੇ ਆਪ ਨੂੰ ਕਿਵੇਂ ਸੰਭਾਲਦੀ ਹੈ। ਤਾਂ ਜਿਵੇਂ ਉਦਾਹਰਨ ਦੇ ਤੌਰ ਤੇ ਆਪਾਂ ਆਹੀ ਬੂਟਾ ਲੈ ਲਈਏ ਤੇ ਇਹਦੇ ਵਿੱਚ ਆਹ ਇਹਦੀ ਗੋਭ ਤੀ ਜਿਹੜੀ ਪਹਿਲਾਂ ਕੱਟੀ ਜਾ ਚੁੱਕੀ ਹੈ। ਹੁਣ ਆਹ ਦੇਖੋ, ਆਹ ਦੁਬਾਰੇ ਬੂਟਾ ਹਰਿਆ ਭਰਿਆ ਹੋ ਗਿਆ ਤੇ ਆਹ ਇਹਦੇ ਵਿੱਚੋਂ ਪੱਤਾ ਨਿਕਲਿਆ ਤੇ ਆਹ ਆਪਾਂ ਕੱਟੀ ਹੋਈ ਗੋਭ ਚੱਕ ਲਈ। ਇਸੇ ਤਰੀਕੇ ਨਾਲ ਆਹ ਦੇਖ ਲਈਏ, ਆਹ ਦੇਖੋ, ਆਹ ਬੂਟਾ ਵੀ ਇੱਥੋਂ ਜੇ ਆਪਾਂ ਇਹਨੂੰ ਦੇਖੀਏ ਆਹ ਚੀਜ਼, ਤਾਂ ਦੇਖੋ ਆਹ ਨਵੀਆਂ ਗੋਭਾਂ ਸਾਰੀਆਂ, ਫੁਟਾਰਾ ਦੁਬਾਰੇ ਹੋ ਗਿਆ ਤੇ ਇਸ ਤਰੀਕੇ ਨਾਲ ਆਹ ਪੱਤਾ ਇਹ ਗੋਭ ਦੇ ਵਿੱਚੋਂ ਬਾਹਰ ਨਿਕਲਿਆ। ਐਵੇਂ ਜਿਵੇਂ ਆਪਾਂ ਜੇ ਇੱਥੇ ਵੀ ਦੇਖੀਏ ਤੇ ਆਹ ਦੇਖੋ, ਆਹ ਗੋਭ ਕਿਸੇ ਵੇਲੇ ਕੱਟੀ ਗਈ ਹੋਣੀ, ਪਰ ਇਹ ਵੀ ਆਹ ਦੇਖੋ, ਇਹ ਇੱਕ ਨਵੀਂ ਗੋਭ ਉਹਦੇ ਵਿੱਚੋਂ ਨਿਕਲੀ। ਤੇ ਸਾਰੀ ਕਣਕ ਦੇ ਵਿੱਚ ਜਾਣੀ ਜਿੱਥੇ ਜਿੱਥੇ ਆਪਣੇ ਸੁੰਡੀ ਪਈ ਹੋਈ ਹੈ, ਉੱਥੇ ਇਹੀ ਵਰਤਾਰਾ ਹੈ। ਤਾਂ ਕਰਕੇ ਬਹੁਤੀ ਹੁਣ ਘਬਰਾਉਣ ਦੀ ਲੋੜ ਨਹੀਂ। ਇੱਕ ਤਾਪਮਾਨ ਵੀ ਹੁਣ ਸਹੀ ਆ ਗਿਆ। ਆਹ ਦੇਖੋ, ਆਹ ਗੋਭ ਕੱਟੀ ਗਈ ਹੋਣੀ ਆ ਤੇ ਇਹਨੂੰ ਜੇ ਆਪਾਂ ਹੁਣ ਐਂ ਖਿੱਚਾਂਗੇ ਤਾਂ ਇਹਦੇ ਵਿੱਚੋਂ ਨਵੀਂ ਗੋਭ ਨਿਕਲੀ ਤੇ ਆ ਇਸ ਤਰੀਕੇ ਦੀ, ਆਹ ਦੇਖੋ, ਆਹ ਨਿਕਲੀ ਹੈ। ਤੇ ਕੁਦਰਤ ਆਪਦੇ ਆਪ ਨੂੰ ਕਿਵੇਂ ਦੁਬਾਰਾ ਪੈਰਾਂ ਸਿਰ ਕਰਦੀ ਹੈ। ਆਹ ਚਲੋ ਦੇਖੀਏ, ਬੂਟਾ ਖਤਮ ਹੋ ਗਿਆ ਕਿਸੇ ਵੇਲੇ ਤੇ ਬਾਕੀ ਬੂਟੇ ਸਾਰੇ ਆਲੇ ਦੁਆਲੇ ਕਾਮਯਾਬ ਨੇ, ਆਹ ਵੀ ਸਾਰੇ। ਤਾਂ ਐਵੇਂ ਕੁਦਰਤ ਆਪਣੇ ਆਪ ਨੂੰ ਸੰਭਾਲਦੀ ਹੈ ਤੇ ਨਵੀਆਂ ਕਰੁੰਬਲਾਂ ਨਿਕਲਦੀਆਂ ਨੇ। ਆਹ ਵੀ ਗੋਭ, ਆਹ ਵੀ ਦੇਖ ਲਈਏ ਆਪਾਂ, ਤੇ ਆਹ ਨਿਕਲ ਇੱਕ ਨਵੀਂ ਗੋਭ ਇਹਦੇ ਵਿੱਚੋਂ। ਬਾਕੀ ਵਧੀਆ ਹੈ ਸਾਰੀਆਂ। ਆਹ ਦੇਖੋ, ਬਹੁਤ ਜਗ੍ਹਾ ਦੇ ਉੱਤੇ ਹੈ, ਆਹ ਵੀ ਹੈ, ਆਹ ਵੀ ਹੈ। ਤੇ ਕਣਕ ਨੇ ਆਪਣੇ ਆਪ ਨੂੰ ਮੁੜ ਕੇ ਪੈਰਾਂ ਸਿਰ ਕਰ ਲਿਆ, ਮੁੜ ਕੇ ਸੰਭਾਲ ਲਿਆ। ਤੇ ਇਸ ਕਰਕੇ ਇਸ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ, ਇਹ ਚੀਜ਼ਾਂ ਦਿਖਾਉਣ ਦਾ ਵੀ ਹੁਣ ਸੁੰਡੀ ਹੈ ਜਿਹੜੀ ਇਹ ਸਰਦ ਰੁੱਤ ਦੀ ਨਿਦਰਾ 'ਚ ਚਲੀ ਜਾਏਗੀ ਤੇ ਨੁਕਸਾਨ ਨਹੀਂ ਹੋਊਗਾ। ਤੇ ਬਾਕੀ ਜਿਹੜੀ ਆਪਾਂ ਮੈਨੇਜਮੈਂਟ ਕਰ ਲਈ ਹੈ, ਜਿਵੇਂ ਆਪਾਂ ਕਲੋਰਸਾਈਪਰ ਪਾਈ ਹੈ ਇਹਦੇ ਵਿੱਚ ਪਹਿਲਾਂ, ਤੇ ਉਹਦੇ ਨਾਲ ਕਾਫੀ ਕੰਟਰੋਲ ਹੋ ਗਿਆ। ਤੇ ਹੁਣ ਮੁੜ ਕੇ ਕਣਕ ਨੇ ਦੁਬਾਰਾ ਨਵੀਆਂ ਹੇਠੋਂ ਜਿਹੜੀਆਂ ਸ਼ਾਖਾਵਾਂ ਨੇ ਉਹ ਕੱਢ ਲਈਆਂ, ਨਵੀਆਂ ਗੋਭਾਂ ਕੱਢ ਲਈਆਂ। ਵੀਡੀਓ 'ਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।